ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਛੀਨਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਤੇ ਤਿੰਨ ਗੱਭਣਾਂ ਤਿਆਰ। ਆਪਾਂ ਪਹੁੰਚੇ ਹਾਂ ਵੀਰ ਲਵ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹੋ ਜਾ ਅੱਗੇ।
ਸਤਿ ਸ਼੍ਰੀ ਅਕਾਲ ਭਾਜੀ, ਉਹ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਠੀਕ ਠਾਕ, ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਚਾਹੀਦਾ। ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਵਧੀਆ ਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਵੀਰ ਜੀ ਲਵਪ੍ਰੀਤ ਸਿੰਘ ਜੀ, ਪਿੰਡ ਆਪਣਾ ਹਰਸ਼ਾ ਛੀਨਾ ਵਾ, ਅੱਡਾ ਆਪਣਾ ਕੁਕੜਾਂ ਵਾਲਾ ਪੈਂਦਾ ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਆਪਣਾ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਹੱਤਰ ਦੋ ਇਕਿਆਸੀ।
ਠੀਕ ਹੈ ਜੀ। ਲਓ ਜੀ, ਬਾਈ ਉਹਨਾਂ ਦੀ ਲੱਗਿਆ ਪਹਿਲੀ ਵੀਡੀਓ ਬਣਾਉਣ। ਤੇ ਬਾਈ ਜਿਹੜੀ ਆ ਤਾਜੀ ਸੂਈ ਆਹੋ ਹੀ?
ਨਹੀਂ ਨਹੀਂ, ਉਧਰੋਂ ਕਰ ਲਓ ਸ਼ੁਰੂ, ਅੰਦਰੋਂ ਕਰ ਲਓ ਚੱਲ।
ਚਲ ਕੋਈ ਨਹੀਂ ਜੀ, ਕਰ ਲਓ ਜੀ ਇੱਥੋਂ।
ਅੰਦਰੋਂ ਕਰ ਲੈਂਦੇ। ਇਹ ਵੀਰ ਜੀ ਪਰਸੋਂ ਦੀ ਸੂਈ ਹੈ।
ਅੱਛਾ ਜੀ, ਤੇ ਜਵਾਕ ਹੀ ਪਿੱਛੇ ਆ ਗਿਆ?
ਹਾਂਜੀ, ਮਗਰ ਕਟਾ ਹੈ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਤੇ ਬਿਲਕੁਲ ਤਾਜੀ ਸੂਈ ਆ। ਕਰੋ ਜੀ ਚੈੱਕ, ਐਨ ਜੈਡ ਬਲੈਕ ਕੋਠੇ ਜਿੱਡੀ ਇਹ ਵੀ। ਤੇ ਬਾਈ ਸੂਆ ਕਿੰਨਵਾਂ ਸੂਈ ਆ?
ਸੂਆ ਤੀਜਾ ਹੈ ਵੀਰ ਜੀ, ਤੀਜਾ ਤੀਜਾ।
ਦੂਜਾ? ਠੀਕ ਆ, ਤੀਜਾ ਸੂਆ ਸੂਈ ਤਾਂ ਸਿੰਗਲ ਹੱਡੀ ਆ ਗਈ। ਬਾਈ ਕਿੰਨਾ ਇਸ ਟਾਈਮ ਮੇਰੇ ਕੋਲ ਬੌਲਾ?
ਅੱਠ ਕਿਲੋ ਵੀਰ ਜੀ ਬੌਲਾ ਪੱਕਾ ਹੈ।
ਠੀਕ ਹੈ, ਲਓ ਜੀ, ਅੱਠ ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਰੈਡੀ ਆ। ਬਾਈ ਕਿੰਨਾ ਭਰ ਜੂ ਦੁੱਧ?
ਦੁੱਧ ਵੀਰ ਜੀ ਬਾਰਾਂ ਕਿਲੋ ਕਰ ਜੂਗੀ, ਮੈਂ ਚੰਗੀ ਸੇਵਾ।
ਅੱਛਾ ਜੀ, ਅੱਛਾ ਜੀ।
ਹਾਂਜੀ,
ਪਿੱਛੇ ਚੱਲ ਜਾਓ, ਮਾਂ ਵਿੱਚ ਕਿਸੇ ਵੇਲੇ ਵੀਡੀਓ ਆ ਜਾਂਦੀ ਆ।
ਪਰਸੋਂ ਸੂਈ ਜੇ ਵੀਰ ਜੀ,
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਾਜ਼ੀ ਸੂਈ ਆ, ਦੋਵਾਂ ਦਿਨਾਂ ਦੀ ਅਜੇ, ਤੇ ਅੱਠ ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਰੈਡੀ ਆ। ਥਣਾਂ ਦਾ ਸਾਈਜ਼ ਕੈਪ ਜਿਹੜਾ ਬਹੁਤ ਹੀ ਚੰਗਾ ਐਨ ਗਿੱਠ ਗਿੱਠ ਤੇ ਲੱਗਾ ਪਿਆ।
ਇਹ ਛੇ ਵਜੇ ਦੀ ਚਵਾਈ ਜੇ ਵੀਰ ਜੀ ਆਪਣੀ।
ਅੱਛਾ ਜੀ, ਠੀਕ ਆ।
ਹਾਂਜੀ, ਕੋਈ ਟਾਈਮ ਨਹੀਂ ਜੀ ਲਗਾ ਲੋ, ਕੋਈ ਥਣ ਚ ਨਹੀਂ ਆਈ, ਛੇ ਤੋਂ ਛੇ ਚਵਾਈ ਵੀ।
ਲਓ ਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਜੀ। ਹਵਾਨੇ ਦਾ ਨਾੜਾਂ ਨੂੜਾ ਵੀ ਆ ਗਈਆਂ, ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ। ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਨਿਗਾਹ ਜਿਹਾ ਕਰੀਏ, ਮੈਂ ਕਹਿੰਦਾ ਪਝੱਤਰ ਦੀ ਦੇ ਦਈਏ।
ਹਾਂਜੀ, ਜਾਇਜ਼ ਕਰੀਏ ਬਿਲਕੁਲ, ਕਿਉਂਕਿ ਪਝੱਤਰ ਦੀ ਤੇ ਜਿੱਥੇ ਕਿ ਛੱਡਣੀ ਬਾਈ ਉੱਥੇ ਕਿ ਹਾਂ ਨਾ ਜੀ।
ਹਾਂਜੀ, ਬਹੱਤਰ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਬਹੱਤਰ ਹਜ਼ਾਰ ਦੀ।
ਠੀਕ ਆ, ਲਓ ਜੀ, ਬਹੱਤਰ ਹਜ਼ਾਰ ਦੀ ਬਿਲਕੁਲ ਜਿਹੜਾ ਨਾਰਮਲ।
ਅੱਠ ਕਿਲੋ ਬੋਲਾ ਹੋਊਗਾ ਰੈਡੀ, ਤਾਜ਼ਾ ਬੱਚਾ ਜੀ।
ਅੱਛਾ ਜੀ, ਠੀਕ ਆ। ਲਓ ਜੀ, ਤਾਜ਼ਾ ਹੀ ਬਿਲਕੁਲ ਤੁਸੀਂ ਚੈੱਕ ਕਰ ਸਕਦੇ ਜੇ, ਤਾਂ ਰੇਟ ਵੀ ਬਿਲਕੁਲ ਜਾਇਜ਼ ਆ।
ਕੱਦ ਵੇਖ ਲਓ ਕਟਾਈ ਵੀਰ ਜੀ, ਮੇਰੇ ਬਰਾਬਰ ਹੀ ਏ ਕੱਦ।
ਹਾਂਜੀ ਹਾਂਜੀ। ਲਓ ਜੀ, ਕੱਦ ਵਜਨ ਜਿਹੜਾ ਕੋਈ ਸ਼ੱਕ ਨਹੀਂ ਆ ਤੇ ਰੇਟ ਬਿਲਕੁਲ ਜਿਹੜਾ ਨਾਰਮਲ ਪਾਤਾ ਬਹੱਤਰ। ਤੇ ਬਾਈ ਆ ਕਿਵੇਂ ਆ ਗਈ ਦੂਜੇ ਨੰਬਰ ਤੇ?
ਇਹ ਵੀਰ ਜੀ ਗੱਭਣ ਜੇ,
ਅੱਛਾ ਜੀ, ਠੀਕ ਹੈ,
ਦਿਨ ਖੜਦੀ ਜੇ, ਲੈ ਜੂਗੀ ਪੰਜ ਛੇ।
ਠੀਕ ਆ। ਲਓ ਜੀ, ਹਫਤੇ ਦੇ ਆਸ-ਪਾਸ ਅਜੇ ਟਾਈਮ ਖੜਦੀ ਆ। ਸੂਆ ਬਾਈ ਕਿੰਨਵਾਂ ਸੂਗੀ?
ਸੂਆ ਤੀਜਾ ਜੀ ਵੀਰ ਜੀ।
ਲਓ ਜੀ, ਇਹ ਵੀ ਸੂਆ ਤੀਸਰਾ ਸੂਗੀ ਕਰਮ ਵਾਲੀ ਤੇ ਹਫਤੇ ਕੁ ਦੇ ਆਸ-ਪਾਸ ਟਾਈਮ ਖੜਦੀ ਆ। ਤੇ ਚੱਡਾ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ। ਬਾਈ ਕਿੰਨੇ ਕੁ ਦੁੱਧ ਵਾਲੀ ਏ?
ਇਹ ਵੀ ਵੀਰ ਜੀ ਦੁੱਧ ਦਸ ਕਿਲੋ ਦੇ ਰਹੀ ਜਾਊਗੀ, ਚੰਗੀ ਸੇਵਾ ਦਾ ਕੋਈ ਵੀਰ ਲੈ ਜਾਊਗਾ।
ਅੱਛਾ ਜੀ,
ਗਿਆਨੀ ਧਿਆਨੀ ਬੰਦਿਆਂ ਕੋ ਆਈ, ਦੋਵੇਂ ਪਿਓ ਪੁੱਤ ਗਿਆਨੀ ਆ।
ਅੱਛਾ ਜੀ,
ਤੇ ਤੇ ਉਹ ਕਹਿੰਦੇ ਬਾਰਾਂ ਕਿਲੋ, ਚਲੋ ਦਸ ਕਿਲੋ ਦੇਈ ਜਾਵੇ ਬੜਾ ਏ।
ਨਹੀਂ ਬਿਲਕੁਲ ਬਿਲਕੁਲ। ਬਾਕੀ ਆਹ ਚੀਜ਼ਾਂ ਦਿਖਾਉਂਦੇ ਆ ਤੁਹਾਨੂੰ ਜਿਹੜੀਆਂ ਬਿਲਕੁਲ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ। ਚਲੋ ਬਾਕੀ ਸਾਰੇ ਭਰਾ ਸਿਆਣੇ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਆ ਤੇ ਸੂਣ ਤੱਕ ਇਹ ਵੀ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ।
ਤੇ ਬਾਕੀ ਕੱਦ ਵਜਨ ਜਿਹੜਾ ਚੰਗਾ ਆ ਗਿਆ ਉਹਦੇ, ਥਣ ਜਿਹੜਾ ਬਹੁਤ ਹੀ ਚੰਗਾ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਅਜੇ ਬਣ ਜੂਗੇ ਜੀ ਵੀਰ ਜੀ ਚੰਗੀ।
ਅੱਛਾ ਜੀ, ਲਓ ਜੀ, ਅੱਜ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ ਚੱਡੇ ਦੇ ਵਿੱਚ। ਤੇ ਬਾਈ ਇਹਦਾ ਮੁੱਲ ਫਿਰ?
ਇਹ ਵੀਰ ਜੀ ਦੇ ਦਈਏ ਪੈਂਹਠ ਹਜ਼ਾਰ ਦੀ।
ਪੈਂਹਠ ਦੀ?
ਹਾਂਜੀ, ਤਰੇਹਠ ਹਜ਼ਾਰ ਦੀ ਦੇ ਦਾਂਗੇ, ਤਰੇਹਠ ਦੀ ਦੇ ਮੈਂ ਦੇ ਦਈਏ ਤਰੇਹਠ ਦੀ, ਨਹੀਂ ਤੇ ਗੁੰਜਾਇਸ਼।
ਇਹ ਵੀ ਜੈਸ ਨੂੰ ਹੀ ਕਰੀਏ। ਤਰੇਹਠ ਦੀ ਹੈਗੀ ਗੁੰਜਾਇਸ਼ ਕੋਈ? ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਰੇਟ ਨਾਰਮਲ ਆ ਤਰੇਹਠ ਹਜ਼ਾਰ। ਤੇ ਬਈ ਆ ਤੀਜੇ ਨੰਬਰ ਤੇ ਕਿਵੇਂ ਆ ਗਈ ਮੈਂ?
ਇਹ ਦੂਜਾ ਸੂਆ ਝੋਟੀ ਜੇ ਵੀਰ ਜੀ।
ਠੀਕ ਹੈ ਜੀ। ਲਓ ਜੀ,
ਇਹ ਜੇ ਦਿਨ ਜੇ ਹਫਤਾ ਦਸ ਦਸ ਦਿਨ ਲੈ ਜੂ ਵੀਰ ਜੀ।
ਠੀਕ ਹੈ। ਲਓ ਜੀ, ਦਸ ਦਿਨ ਮੰਨ ਕੇ ਕੋਈ ਵੀਰ ਭਰਾ ਲਵੇ। ਇਹ ਦੂਸਰਾ ਸੂਆ ਸੂਗੀ ਤੇ ਸਿੰਗ ਸੁੰਗ ਜਿਹੜਾ ਚੰਗਾ ਆ ਗਿਆ ਵਾ ਤੇ ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਵਾ ਤੇ ਕੱਲਾ ਕੱਲਾ ਥਣ ਇਹਨੂੰ ਵੀ ਲੱਗਾ ਪਿਆ ਕਰਮ ਵਾਲੀ। ਤੇ ਇਹ ਬਾਈ ਕਿੰਨਾ ਕੱਢ ਜੂ ਦੁੱਧ?
ਇਹ ਦੁੱਧ ਵੀਰ ਜੀ ਪਹਿਲਾਂ ਨੇ ਕਹਿੰਦੇ ਦਸ ਗਿਆਰਾਂ ਕਿਲੋ ਦਿੱਤਾ ਹੈਗਾ, ਦੂਜੇ ਸੂਏ ਬਾਰਾਂ ਕਿਲੋ ਦੁੱਧ ਦੇਈ ਜਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਵੇਖੋ ਧਿਆਨ ਨਾਲ, ਧਿਆਨ ਨਾਲ। ਲਓ ਜੀ, ਪਹਿਲਾਂ ਨੇ ਕੋਈ ਬਾਰਾਂ ਕੱਢਿਆ ਵਾ ਤੇ ਚਲੋ ਦਸ ਸੱਚ ਕੱਢਿਆ ਵਾ ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਬਾਰਾਂ ਦੁੱਧ ਕਿਲੋ ਦੁੱਧ ਚਵਾਈ ਜਾਊਗੀ।
ਥਣ ਥੁਣ ਬੜਾ ਵੀਰ ਜੀ ਲੱਗਾ ਉਦਾਂ ਸਫਾਈ ਸਫੂਈ ਚੰਗੀ।
ਠੀਕ ਹੈ ਜੀ, ਕਰ ਦਿਓ ਐਨ ਮਤ ਚੱਡਾ ਚੁੱਡਾ ਕਰਾਂ ਦਿਖਾ ਦਈਏ, ਕਰ ਲੈਣ ਦਾ ਹੋਰ ਕੋਈ ਗੱਲ ਨਹੀਂ। ਲਓ ਜੀ, ਬਿਲਕੁਲ ਜਿਹੜੇ ਰੇਟ ਡਾਊਨ।
ਅਜੇ ਦਿਨ ਦੇ ਦਾ ਖੜਦੀ ਅਜੇ ਬਾਨਾ ਮੈਂ ਨੇ।
ਅੱਛਾ ਜੀ, ਲਓ ਜੀ, ਅਜੇ ਕੋਈ ਪਤਾ ਨਹੀਂ ਉਹਨੂੰ ਸੂਣ ਦਾ, ਕੋਈ ਪੋੜਾ ਪੜਾ ਨਹੀਂ ਅਜੇ।
ਥਣਾਂ ਦੀ ਪਿੱਛੇ ਦੀ ਆਪਣੀ ਗਰੰਟੀ ਵੀਰ ਜੀ ਫੁੱਲ ਹੋਊਗੀ ਜੀ।
ਅੱਛਾ ਜੀ,
ਕੋਈ ਮੁੰਗਰ ਵੀ ਕੱਢੇ, ਕੋਈ ਥਣਾਂ ਚ ਫਾਲਟ ਹੋਵੇ,
ਠੀਕ ਹੈ, ਠੀਕ ਆ। ਲਓ ਜੀ, ਥਣ ਭਾਂਡੇ ਵੱਲੋਂ ਬਹੁਤ ਹੀ ਚੰਗੀ ਆ ਤੇ ਬਾਕੀ ਬਾਈ ਦੀ ਪਿੱਛੇ ਦੀ ਤੇ ਥਣਾਂ ਦੀ ਫੁੱਲ ਗਰੰਟੀ ਆ।
ਫੁੱਲ ਗਰੰਟੀ ਫੁੱਲ ਵੀਰ ਜੀ।
ਠੀਕ ਹੈ ਜੀ। ਬਾਈ ਇਹਦਾ ਮੁੱਲ ਫਿਰ?
ਮੁੱਲ ਦੇ ਵਿੱਚ ਅੱਸੀ ਹਜ਼ਾਰ ਕਰਦੇ ਇਹਦਾ,
ਅੱਛਾ ਜੀ, ਹਾਂ ਨਾ
ਇਹ ਦੇ ਦਾਂਗੇ ਵੀਰ ਜੀ ਛਿਹੱਤਰ ਦੀ ਦੇ ਦਈਏ ਜੀ,
ਛਿਹੱਤਰ ਦੀ ਉਹ ਕਰ ਦੋ ਮਾਨਤਾਨ।
ਪਝੱਤਰ ਦੀ ਦੇ ਦਾਂਗੇ ਜੀ।
ਠੀਕ ਆ। ਲਓ ਜੀ, ਪਝੱਤਰ ਜੀ।
ਹੋਰ ਕਰ ਦਾਂਗੇ ਮਾਨਤਾਨ ਵੀਰ ਭਰਾ ਦਾ।
ਅੱਛਾ ਜੀ, ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਹੋਰ ਮਾਨਤਾਨ ਕਰਾਂਗੇ। ਬਾਕੀ ਥਣ ਭਾਂਡਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਬਹੁਤ ਹੀ ਚੰਗਾ ਆ ਗਿਆ ਵਾ।
ਹਾਂਜੀ,
ਤੇ ਬਾਈ ਦੀ ਪਹਿਲੀ ਵੀਡੀਓ ਦੇ ਰੇਟ ਜਿਹੜੇ ਬਿਲਕੁਲ ਹੀ ਨਾਰਮਲ ਪਾਤੇ ਆ। ਤੇ ਬਾਈ ਆਹ ਕਿਵੇਂ ਆ ਗਈ ਚੌਥੇ ਨੰਬਰ ਤੇ?
ਇਹ ਦੂਜਾ ਸੂਆ ਝੋਟੀ ਜੇ ਵੀਰ ਜੀ।
ਅੱਛਾ ਜੀ,
ਇਹ ਦਿਨ ਲੈ ਜੂ ਅਜੇ ਤਿੰਨ ਚਾਰ ਵੀ।
ਠੀਕ ਹੈ, ਠੀਕ ਹੈ ਜੀ।
ਪਹਿਲਾਂ ਨੇ ਦੁੱਧ ਬਾਰਾਂ ਕਿਲੋ ਵੀਰ ਜੀ ਇਹਨੇ ਕੱਢਿਆ ਝੋਟੀ ਨੇ, ਐਰਕਾ ਦੂਜੇ ਸੂਏ ਤੇ ਦੁੱਧ ਤੇਰਾਂ ਚੌਦਾਂ ਕਿਲੋ ਦੁੱਧ ਉਹ ਬਹਾਨਾ ਬੁਨਾ ਆ।
ਅੱਛਾ ਜੀ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਐਨ ਜੈਡ ਬਲੈਕ ਇਹ ਵੀ ਆ ਗਈ ਆ। ਇਹ ਵੀ ਦੂਜਾ ਸੂਆ ਤੇ ਪੰਡਾਂ ਪਾਈਆਂ ਥੱਲੇ। ਤੇ ਬਾਈ ਇਹ ਕਿੰਨਾ ਟਾਈਮ ਦੱਸਿਆ ਖੜਦੀ?
ਇਹ ਚਾਰ ਪੰਜ ਦਿਨ ਲੈ ਜਾਣੇ ਵੀਰ ਜੀ, ਅਜੇ ਬਣ ਜਾਣਾ ਝੋਟੀ ਨੇ ਵੀਰ ਜੀ ਹੋਰ।
ਠੀਕ ਹੈ, ਠੀਕ ਹੈ। ਲਓ ਜੀ, ਹਫਤੇ ਕੁ। ਠੀਕ ਹੈ ਜੀ, ਐਨ ਫੁੱਟਬਾਲ ਵਾਂਗੂ ਬਣੀ ਪਈ ਆ। ਬਾਕੀ ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜੂਗੀ ਹੋਰ। ਤੇ ਚਲੋ ਕੋਈ ਵੀਰ ਭਰਾ ਚੰਗੀ ਸੇਵਾ ਵਾਲਾ ਲੱਗ ਤੇ ਦੁੱਧ ਚੰਗਾ ਕੱਢੀ ਜਾਊਗੀ ਤੇ ਐਨ ਐਚ ਐਫ ਗਾਂ ਵਰਗਾ ਚੱਡਾ ਬਣਿਆ ਪਿਆ ਵਾ। ਤੇ ਥਣ ਵੀ ਬਹੁਤ ਹੀ ਚੰਗਾ ਲੱਗਾ ਵਿਰਲ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ। ਬਈ ਇਹਦਾ ਕੀ ਕਰਦਾ ਮੁੱਲ ਫਿਰ?
ਮੈਂ ਕਹਿੰਦਾ ਵੀਰ ਜੀ ਇੱਕ ਪੂਰੇ ਦੀ ਦੇ ਦਈਏ
ਨਹੀਂ ਲੱਖ ਨਹੀਂ, ਇਹ ਲੱਖ ਕਰੀਏ ਜਾਇਜ਼।
ਤੇ ਪਚਾਨਵੇਂ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਦੇ ਦਾਂਗੇ
ਯੈਸ ਨੋ ਹੈਗੀ ਕਿ ਜਾਇਜ਼?
ਕਰ ਦਾਂਗੇ ਮਾਨਤਾਨ ਵੀਰ ਜੀ ਫੁੱਲ।
ਠੀਕ ਆ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਜ਼ਰੂਰ ਕਰਾਂਗੇ। ਬਾਕੀ ਝੋਟੀ ਬਹੁਤ ਹੀ ਚੰਗੀ ਆ ਗਈ ਆ, ਤੁਸੀਂ ਚੈੱਕ ਕਰ ਸਕਦੇ ਜੇ, ਐਨ ਫੁੱਟਬਾਲ ਵਾਂਗੂ ਬਣੀ ਪਈ ਆ। ਤਾਂ ਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਸੂਣ ਤੱਕ ਜਿਹੜੀਆਂ ਸਾਰੀਆਂ ਕਵਰ ਕਰੂਗੀ। ਤੇ ਪਹਿਲੀ ਵੀਡੀਓ ਬਾਈ ਦੀ ਤੇ ਬਿਲਕੁਲ ਨਾਰਮਲ ਰੇਟ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।